ਲੈਂਡ ਪੂਲਿੰਗ ਨੂੰ ਲੈ ਕੇ ਮੁੱਖ ਮੰਤਰੀ ਅਤੇ ਉਹਨਾਂ ਦੇ ਸਾਥੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀਗਾ, ਪਰ ਉਹਨਾਂ ਦੇ ਮੁੱਖ ਮੰਤਰੀ ਅਤੇ ਉਹਨਾਂ ਦੇ ਸਾਥੀ ਤਾਂ ਨਹੀਂ ਪਹੁੰਚੇ, ਪਰ ਕਿਸਾਨ ਇੱਥੇ ਜ਼ਰੂਰ ਪਹੁੰਚੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਲੈਂਡ ਪੂਲਿੰਗ ਲੈ ਕੇ ਖੁੱਲ੍ਹਾ ਸੱਦਾ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ ਮੁੱਖ ਮੰਤਰੀ ਨੂੰ, ਤੇ ਕੀ ਇਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਅ, ਸਾਡੇ ਮੁੱਖ ਮੰਤਰੀ ਜੀ ਔਰ ਖਾਸ ਕਰ ਉਹਨਾਂ ਦੇ ਕੈਬਨਿਟ ਦੇ ਮਿਨਿਸਟਰ ਔਰ ਅ, ਜਿਹੜੇ ਅਮਨ ਅਰੋੜਾ ਜੀ ਇਹਨਾਂ ਦੇ ਪ੍ਰਧਾਨ ਨੇ, ਉਹ ਬਾਰ-ਬਾਰ ਇਹ ਕਹਿੰਦੇ ਨੇ ਕਿ ਇਹ ਜਿਹੜੀ ਪਾਲਿਸੀ ਹੈ ਬੜੀ ਕਿਸਾਨਾਂ ਲਈ ਅੱਛੀ ਹੈ, ਇਹ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹਨਾਂ ਨੂੰ ਜਥੇਬੰਦੀਆਂ ਗੁੰਮਰਾਹ ਕਰ ਰਹੀਆਂ, ਇਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਗੁੰਮਰਾਹ ਕਰ ਰਹੀਆਂ। ਸੋ ਅਸੀਂ ਅੱਜ ਕਿਸਾਨਾਂ ਨੇ, ਜਿਹੜੇ ਕਿਸਾਨਾਂ ਦੀ ਜ਼ਮੀਨ ਆ ਰਹੀ ਹੈ, ਉਹਨਾਂ ਕਿਸਾਨਾਂ ਨੇ ਰਲ ਕੇ ਔਰ ਇਹਨਾਂ ਨੂੰ ਸੱਦਾ ਦਿੱਤਾ ਹੈ, ਅ, ਸਾਡੇ ਮੁੱਖ ਮੰਤਰੀ ਜੀ ਨੂੰ, ਅਮਨ ਅਰੋੜਾ ਜੀ ਨੂੰ ਔਰ ਜਿਹੜੇ ਮੁੰਡੀਆਂ ਸਾਹਿਬ ਹਾਊਸਿੰਗ ਮਿਨਿਸਟਰ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ ਵੀ ਤੁਸੀਂ ਆਓ, ਸਾਨੂੰ ਇਹ ਪਾਲਿਸੀ ਸਮਝਾਓ। ਜੇ ਤੁਸੀਂ ਪਾਲਿਸੀ ਸਮਝਾਉਣ 'ਚ ਕਾਮਯਾਬ ਹੋ ਗਏ ਤੇ ਅਸੀਂ ਤੁਹਾਡੀ ਗੱਲ ਮੰਨ ਲਾਂਗੇ। ਜੇਕਰ ਇਹ ਪਾਲਿਸੀ ਸਮਝਾਉਣ 'ਚ ਇਹਦੇ ਨੁਕਸਾਨ ਸ- ਅ, ਸਮਝਾਉਣ 'ਚ ਤੁਹਾਨੂੰ ਅਸੀਂ ਕਾਮਯਾਬ ਹੋ ਗਏ, ਫਿਰ ਇਹ ਪਾਲਿਸੀ ਨੂੰ ਤੁਰੰਤ ਤੁਸੀਂ ਵਾਪਸ ਲਓਗੇ। ਔਰ ਇਹ ਸਾਰੀ ਜੋ ਵੀ ਡਿਬੇਟ ਹੈਗੀ ਆ ਉਹ ਅ, ਬਿਲਕੁਲ ਆਨਲਾਈਨ ਹੋਏਗੀ, ਤਾਂ ਕਿ ਕਿਉਂਕਿ ਸਰਕਾਰ ਅੰਦਰ ਕੁਛ ਕਰਦੀ ਹੈ, ਬਾਹਰ ਜਾ ਕੇ ਕੁਛ ਬੋਲਦੀ ਹੈ। ਸੋ ਅਸੀਂ ਉਹ ਚੇਅਰ ਲਗਾਈਆਂ ਹੋਈਆਂ ਨੇ, ਆਲਰੇਡੀ ਤਿੰਨ ਚੇਅਰ ਲੱਗੀਆਂ ਹੋਈਆਂ ਨੇ ਔਰ ਅਸੀਂ ਇਹ ਅ, ਕਹਿੰਦੇ ਆ ਕਿ ਬਾਰ-ਬਾਰ ਕਿ ਅ, ਆਉਣ, ਪਰ ਹਾਲੇ ਤੱਕ ਕੋਈ ਉਹਨਾਂ ਵੱਲੋਂ ਇੰਟੀਮੇਸ਼ਨ ਨਹੀਂ ਹੈ ਵੀ ਉਹ ਆ ਰਹੇ ਨੇ ਕਿ ਨਹੀਂ ਆ ਰਹੇ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਪਰ ਅਸੀਂ ਉਹਨਾਂ ਦਾ ਇੰਤਜ਼ਾਰ ਕਰਾਂਗੇ।
ਅੱਛਾ, ਕੋਰਟ ਦੇ ਵੱਲੋਂ ਚਾਰ ਹਫ਼ਤਿਆਂ ਦਾ ਅ, ਕਿਹਾ ਗਿਆ ਵਾ, ਸੁਣਵਾਈ ਦਿੱਤੀ ਗਈ ਕੱਲ੍ਹ, ਤੇ ਉਸ ਤੋਂ ਬਾਅਦ ਕੀ ਕਹਿਣਾ, ਕਿਉਂਕਿ ਲੈਂਡ ਪੂਲਿੰਗ ਤੇ ਰੋਕ ਲਾ ਦਿੱਤੀ ਗਈ ਹਾਈ ਕੋਰਟ ਦੇ ਵੱਲੋਂ?
ਦੇਖੋ, ਅ, ਮਾਨਯੋਗ ਸਰਵਉੱਚ ਅਦਾਲਤ ਹੈ ਸਾਡੀ, ਉਹ ਸਮਝਦੇ ਨੇ ਕਿ ਇਹ ਪਾਲਿਸੀ ਬਿਲਕੁਲ ਗਲਤ ਹੈ, ਇਹ ਇਹ ਹਰ ਤਰੀਕੇ ਨਾਲ ਕਿਸਾਨਾਂ ਨੂੰ ਮਾਰੂ, ਮਜ਼ਦੂਰਾਂ ਨੂੰ ਮਾਰੂ, ਪੰਜਾਬ ਦੇ ਨੁਕਸਾਨ, ਆਰਥਿਕ ਵਿਵਸਥਾ ਤੇ ਸੱਟ ਮਾਰਨੇ ਵਾਲੀ ਹੈ। ਸੋ ਅ, ਜੱਜ ਸਾਹਿਬ ਨੇ ਅੱਛਾ ਡਿਸੀਜਨ ਲਿਆ, ਪਰ ਅਸੀਂ ਇਹ ਅ, ਕਾਮਨਾ ਕਰਦੇ ਹਾਂ ਵੀ ਇਹ ਚਾਰ ਹਫ਼ਤਿਆਂ ਲਈ ਨਹੀਂ, ਇਹ ਤੇ ਪੱਕੀ ਰੋਕ ਲੱਗਣੀ ਚਾਹੀਦੀ ਹੈ। ਸੋ ਜੱਜ ਸਾਹਿਬ ਇਹ ਤੇ ਪੱਕੀ ਰੋਕ ਲਾਉਣ, ਫਿਰ ਅਸੀਂ ਮੰਨਾਂਗੇ ਅੱਛਾ ਫੈਸਲਾ।
ਅੱਛਾ, ਪਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਅ, ਕੋਈ ਧੱਕਾ ਨਹੀਂ ਹੈਗਾ ਕਿਸਾਨਾਂ ਦੇ ਨਾਲ ਜਾਂ ਕੋਈ ਕਿਸੇ ਨਾਲ, ਕਿ ਉੱਥੇ ਸਾਨੂੰ ਜਗ੍ਹਾ ਦੇਣੀ ਹੀ ਦੇਣੀ ਆ, ਉਹਨਾਂ ਦੀ ਮਰਜ਼ੀ ਆ, ਦੇਣੀ ਆ ਦੋ, ਨਹੀਂ ਦੇਣੀ ਆ ਉਹਨਾਂ ਦੀ ਮਰਜ਼ੀ ਹੈ।
ਨਹੀਂ, ਤੁਸੀਂ ਇੱਕ ਪਾਸੇ ਤਾਂ ਇਹ ਕਹਿ ਰਹੇ ਹੋ, ਇੱਕ ਪਾਸੇ ਤੁਸੀਂ ਉਹਨੂੰ ਅ, ਅਖਬਾਰਾਂ ਦੇ ਵਿੱਚ ਉਹਦੇ ਨੋਟੀਫਿਕੇਸ਼ਨ ਕਰਤੀ ਔਰ ਉਹਦੇ ਨਾਲ ਕੀ ਹੋਇਆ ਨੁਕਸਾਨ ਵੀ ਕਿਸਾਨ ਨਾ ਤਾਂ ਉਸ ਜ਼ਮੀਨ ਦੇ ਵਿੱਚ ਕੋਈ ਆਪਣਾ ਕਿੱਤਾ ਕਰ ਸਕਦਾ। ਹੋਰ ਕਈਆਂ ਨੇ ਪ੍ਰੋਗਰਾਮ ਬਣਾਏ ਹੋਏ ਸੀ ਵੀ ਕਿਸੇ ਨੇ ਜੀ ਉੱਥੇ ਆਪਣਾ ਸ਼ੈਲਰ ਖੋਲ੍ਹਣਾ, ਕਿਸੇ ਨੇ ਆਪਣਾ ਕੋਲਡ ਸਟੋਰ ਆਲੂਆਂ ਦਾ ਖੋਲ੍ਹਣਾ, ਆਪਣੀਆਂ ਚੀਜ਼ਾਂ ਰੱਖ ਰਖਾਓ ਵਾਸਤੇ, ਔਰ ਕਿਸੇ ਨੇ ਉਹ 'ਚ ਡੇਅਰੀ ਫਾਰਮਿੰਗ ਕਰਨੀ ਆ, ਕਿਸੇ ਨੇ ਪੋਲਟਰੀ ਫਾਰਮ ਖੋਲ੍ਹਣਾ। ਪਰ ਇਹਨਾਂ ਨੇ, ਤੁਸੀਂ ਜਗਰਾਉਂ ਵੇਖਿਆ ਹੋਊਗਾ, ਜਿਹੜੇ ਤਹਿਸੀਲਦਾਰ ਸਾਹਿਬ ਨੂੰ ਨਹੀਂ, ਨਾਇਬ ਤਹਿਸੀਲਦਾਰ ਸਾਹਿਬ ਨੂੰ ਨੋਟਿਸ ਕਰਤਾ ਵੀ ਇਹ 'ਤੇ ਸੀ ਐਲ ਯੂ ਜਿਹੜਾ ਤੁਸੀਂ ਨਹੀਂ ਦੇਣਾ। ਸੀ ਐਲ ਯੂ ਹੁੰਦਾ ਚੇਂਜ ਆਫ ਲੈਂਡ ਯੂਜ਼, ਕਹਿਣ ਦਾ ਭਾਵ ਤੁਸੀਂ ਉਹ ਜਿਹੜੀ ਆਪਣੀ ਲੈਂਡ ਹੈ ਉਹਨੂੰ ਚੇਂਜ ਕਿਸੇ ਹੋਰ ਵਾਸਤੇ ਯੂਜ਼ ਹੀ ਨਹੀਂ ਕਰ ਸਕਦੇ, ਕੇਵਲ ਖੇਤੀ ਕਰੋਗੇ ਤੁਸੀਂ, ਉਹ 'ਚ ਮਕਾਨ ਨਹੀਂ ਬਣਾ ਸਕਦੇ, ਉਹਦੇ ਵਿੱਚ ਕੋਈ ਹੋਰ ਕਿੱਤਾ ਨਹੀਂ ਕਰ ਸਕਦੇ। ਸੋ ਜਿਹੜਾ ਇਹ ਰਵੱਈਆ ਸਰਕਾਰ ਦਾ ਵੀ ਇੱਕ ਪਾਸੇ ਤਾਂ ਨੋਟਿਸ ਕਰਨੇ, ਇੱਕ ਪਾਸੇ ਕਿਸਾਨਾਂ ਦੀ ਜ਼ਮੀਨ ਨੂੰ ਬਿਲਕੁਲ ਕਹਿ ਦਿਓ ਕਿ ਸੀਜ਼ ਕਰ ਦੇਣਾ, ਔਰ ਦੂਸਰੇ ਪਾਸੇ ਇਹ ਕਹਿ ਦੇਣਾ ਕਿ ਇਹ ਦੇਖੋ ਜੀ ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਆਪਣੀ ਪਾਲਿਸੀ ਜਿਹੜੀ ਜ਼ਮੀਨ ਹੈ ਆਪਣੀ ਮਰਜ਼ੀ ਨਾਲ ਦੇ ਸਕਦੇ ਹੋ, ਇਹ ਸਰਕਾਰ ਗੁੰਮਰਾਹ ਕਰ ਰਹੀ ਹੈ।
ਹੂੰ ਅੱਛਾ, ਅ, ਅ, ਟ- ਅ, ਅਮਰੀਕਾ ਦੇ ਜਿਹੜਾ ਜਿਹੜਾ ਟੈਰਿਫ ਲਾਇਆ ਗਿਆ ਵਾ, ਅ, ਪ੍ਰਧਾਨ ਦੇ ਅ, ਸਾਰੇ ਦੇਸ਼ ਦੇ ਮੁੱਖ ਮੰਤਰੀ ਅ, ਪ੍ਰਧਾਨ ਮੰਤਰੀ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੱਲੀ ਪ੍ਰਧਾਨ ਮੰਤਰੀ ਜੀ ਦੀ ਬਿਆਨਬਾਜ਼ੀ ਨਾ ਰਵੇ, ਜੇ ਕਿਸਾਨਾਂ ਦੇ ਨਾਲ ਹੈ ਤਾਂ ਫਿਰ ਕਿਉਂ ਨਹੀਂ ਉਹ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਂਦੇ, ਕਿਉਂ ਨਹੀਂ ਉਹ ਸਵਾਮੀਨਾਥਨ ਰਿਪੋਰਟ ਲਾਗੂ ਕਰਦੇ? ਹਾਂ, ਜਿਹੜਾ ਇਹ ਸਮਝੌਤੇ ਸੀਗੇ ਜਿਹੜੇ ਅਮਰੀਕਾ ਆਪਣੇ ਦਬਾਅ ਹੇਠ ਕਰਾਉਣਾ ਚਾਹੁੰਦਾ ਸੀ, ਉਹ 'ਤੇ ਭਾਰਤ ਸਰਕਾਰ ਅੜੀ ਹੈ, ਉਹ ਚੰਗੀ ਗੱਲ ਹੈ, ਸਰਕਾਰ ਨੂੰ ਅੜਨਾ ਚਾਹੀਦਾ ਹੈ। ਭਾਰਤ ਜਿਹੜਾ ਸਾਡਾ ਦੇਸ਼ ਹੈ ਉਹਦੇ ਗੌਰਵ ਦੀ ਗੱਲ ਹੈ, ਉਹ 'ਤੇ ਧੱਕਾ ਸੱਟ ਮਾਰਨਾ ਚਾਹੁੰਦੀ ਅਮਰੀਕਾ। ਸੋ ਉਹਨਾਂ ਦੇ ਮੈਂ ਕਹੂੰਗਾ ਪ੍ਰਧਾਨ ਮੰਤਰੀ ਦਾ ਜਾਂ ਜਿਹੜੀ ਸਾਡੀ ਭਾਰਤ ਸਰਕਾਰ ਹੈ ਉਹਦਾ ਇਹ ਜਿਹੜਾ ਸਟੈਂਡ ਹੈ ਉਹਦੀ ਸਰਾਹਨਾ ਕਰਦੇ ਹਾਂ।
ਬਿਲਕੁਲ, ਅ, ਹੋਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਕਿਸ ਤਰ੍ਹਾਂ ਦੇ ਦਿਓ ਲੈਂਡ ਪੂਲਿੰਗ ਲੈ ਕੇ ਕਾਫੀ ਜ਼ਿਆਦਾ ਵਿਵਾਦ ਜਿਹੜਾ ਛਿੜਿਆ ਹੋਇਆ ਵਾ, ਕਿਸਾਨਾਂ ਦੀ ਜ਼ਮੀਨਾਂ ਜਿਹੜੀ ਲਿੱਤੀ ਜਾ ਰਹੀ ਸਰਕਾਰ ਦੇ ਵੱਲੋਂ, ਉਸ ਨੂੰ ਲੈ ਕੇ ਲਗਾਤਾਰ ਕਿਸਾਨ ਮੋਰਚਾ ਜਿਹੜਾ ਡਟਿਆ ਹੋਇਆ ਵਾ। ਅੱਜ ਸੱਦਾ ਦਿੱਤਾ ਹੈ, ਖੁੱਲ੍ਹਾ ਸੱਦਾ ਦਿੱਤਾ ਗਿਆ, ਕੀ ਲੱਗਦਾ ਕਿ ਆਉਣਗੇ ਅੱਜ?
ਦੇਖੋ, ਕਿਸਾਨ ਮੋਰਚੇ ਵਾਲਿਆਂ ਨੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੁਲਾਇਆ। ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਨਾ ਦੂਜੇ ਲੀਡਰਾਂ ਲਈ ਕੁਰਸੀ ਯੂਨੀਵਰਸਿਟੀ ਦੇ ਵਿੱਚ ਲਾਈ ਸੀ, ਅੱਜ ਕਿਸਾਨ ਜਥੇਬੰਦੀਆਂ ਨੇ ਅੱਜ ਸੈਂਟਸਾ ਪੈਲਸ ਦੇ ਵਿੱਚ ਕੁਰਸੀ ਉਹਨਾਂ ਦੀ ਲਾਈ ਆ, ਆ ਕੇ ਜਵਾਬ ਦੇਣ। ਨਾ ਤਾਂ ਉਹ ਹਾਈ ਕੋਰਟ ਦੇ ਵਿੱਚ ਜਵਾਬ ਦੇ ਸਕੇ, ਨਾ ਕਿਤੇ ਹੋਰ ਦੇ ਰਹੇ ਆ। ਹਾਈ ਕੋਰਟ ਨੇ ਵੀ ਚਾਰ ਹਫ਼ਤੇ ਦਾ ਰੋਕ ਲਾਤੀ ਆ, ਕਿਉਂਕਿ ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂਗਾ। ਪੈਂਹਠ ਹਜ਼ਾਰ ਏਕੜ ਦੇ ਉੱਤੇ ਇਹਨਾਂ ਨੇ ਜਿਹੜੀ ਲਾਈ ਆ, ਰੋਕ ਲਾਈ ਆ, ਰੋਕ ਹੀ ਲਾਈ ਆ ਨਾ ਹਜੇ ਤਾਂ। ਜਾਣੀ ਕਿਸਾਨਾਂ ਨੂੰ ਬਿਲਕੁਲ ਥੱਲੇ ਲਾਉਣ ਵਾਲੀ ਗੱਲ ਕੀਤੀ ਆ। ਅੱਜ ਕਈ ਕਿਸਾਨਾਂ ਨੇ ਆਪਦੇ ਵਿੱਚ ਦੋ ਭਰਾ ਹੁੰਦੇ ਆ, ਉਹਨਾਂ ਨੇ ਕੋਠੀ ਬਣਾਉਣੀ ਸੀ, ਉਹਦੇ 'ਤੇ ਵੀ ਰੋਕ ਲੱਗ ਗਈ ਆ, ਕਿਸੇ ਨੇ ਹੋਰ ਕੰਮ ਕਰਨਾ ਸੀ, ਉਹ ਸਾਰੀਆਂ ਰੋਕਾਂ ਲੱਗ ਗਈਆਂ। ਪਰ ਇਹ ਹਾਈ ਕੋਰਟ ਦੇ ਵਿੱਚ ਨਹੀਂ ਸਮਝਾ ਸਕੇ। ਕਿਉਂ ਨਹੀਂ ਸਮਝਾ ਸਕੇ? ਕਿਉਂਕਿ ਇਹ ਲੁੱਟ ਦਾ ਕੇਂਦਰ ਬਣਾਉਣਾ ਸੀ ਇਹਨਾਂ ਨੇ, ਇਹ ਦਿੱਲੀ ਵਾਲਿਆਂ ਨੇ ਲੁੱਟ ਦਾ ਕੇਂਦਰ ਬਣਾਉਣਾ ਸੀ। ਅਕਵਾਇਰ ਕਰਕੇ ਦਿੱਲੀ ਵਾਲੇ ਵਪਾਰੀਆਂ ਨੂੰ ਇਹਨਾਂ ਨੇ ਦੇਣੀ ਸੀਗੀ, ਇਹ ਜ਼ਮੀਨਾਂ ਦੇਣੀਆਂ ਸੀਗੀਆਂ। ਇਹ ਪੰਜਾਬ ਦੀ ਪਾਲਿਸੀ ਕੋਈ ਨਹੀਂ ਹੈਗੀ, ਇਹ ਦਿੱਲੀ ਦੀ ਪਾਲਿਸੀ ਆ ਸਾਰੀ।
ਨਹੀਂ, ਪਰ ਇਹ ਕਹਿ ਰਹੇ ਕਿ ਇਹ ਕਿਸਾਨਾਂ ਦੇ ਲਈ ਫਾਇਦੇਮੰਦ ਹੈ, ਉਹਦੇ ਵਿੱਚ ਕਮਿਸ਼ਨ ਵੀ ਉਹਨਾਂ ਨੂੰ ਮਿਲੇਗੀ, ਉਹਨਾਂ ਨੂੰ ਸਭ ਕੁਝ ਫਾਇਦੇ ਫਾਇਦੇ ਹੀ ਉਹਨਾਂ ਨੂੰ ਹੈਗੇ ਨੇ, ਅਸੀਂ ਬਸ ਏਜੰਟਾਂ ਦਾ ਜਿਹੜੇ ਦਲਾਲ ਹੁੰਦੇ ਨੇ ਉਹਨਾਂ ਦਾ ਕੰਮ ਘੱਟ ਕੀਤਾ।
ਮੈਨੂੰ ਇੱਕ ਗੱਲ ਦੱਸੋ, ਫਾਇਦਾ ਇਹਦੇ 'ਚ ਕਾਹਦਾ ਆ? ਅਸੀਂ ਅੜਤਾਲੀ ਸੌ ਚਾਲੀ ਗਜ ਦੇ ਰਹੇ ਹਾਂ, ਜਿਹਦੇ ਵਿੱਚੋਂ ਸਾਨੂੰ ਬਾਰਾਂ ਸੌ ਗਜ ਦਿੱਤੀ ਜਾਂਦੀ ਆ, ਔਰ ਸੱਠ ਪਰਸੈਂਟ ਸਾਡੇ ਕੋਲੋਂ ਫੇਰ ਉਹਨਾਂ ਨੇ ਜਿਹੜਾ ਇਹਦੇ ਤੇ ਤੇ ਅਪਾਇਰਮੈਂਟ ਕਰਨੀ ਆ, ਜੋ ਵੀ ਇਹਨੇ ਰੋਡਾਂ ਬਣਾਉਣੀਆਂ, ਉਹ ਸੱਠ ਪਰਸੈਂਟ ਫੇਰ ਕਿਸਾਨ ਕੋਲੋਂ ਲੈਣਾ। ਕਿਸਾਨ ਕੋਲ ਤਾਂ ਬਚਣਾ ਹੀ ਕੁਛ ਨਹੀਂ ਹੈਗਾ।
ਨਾਲੇ ਕਿਸਾਨ ਦੀ ਮਰਜ਼ੀ ਵੀ ਹੈ ਨਹੀਂ ਕਿ ਵੀ ਅਸੀਂ ਜ਼ਮੀਨ ਦੇਣੀ ਆ। ਜ਼ਮੀਨ ਕਾਹਦੇ ਲਈ ਦੇਣੀ ਆ? ਜਿਹੜੀਆਂ ਪਹਿਲੇ ਇੰਨੀਆਂ ਅਕਵਾਇਰ ਕੀਤੀਆਂ ਗਈਆਂ ਹੈਗੀਆਂ, ਮੇਰੇ ਹਿਸਾਬ ਨਾਲ ਜਗਰਾਵਾਂ ਦੇ ਕੋਲੇ ਸ਼ੂਗਰ ਮਿਲ ਸੀਗੀ, ਉਹ ਦਸ ਇੱਕ ਸੌ ਦਸ ਏਕੜ ਦੇ ਵਿੱਚ ਸੀਗੀ, ਹਜੇ ਉਹਦੇ ਵਿੱਚ ਚਾਰ ਘਰ ਬਣੇ ਆ। ਉਹਨੂੰ ਤਾਂ ਪਹਿਲਾਂ ਉਹਨੂੰ ਜਾਣ ਦੀ ਕਰਨ ਇੱਥੇ ਬੜੀਆਂ ਜਿਹੜੀਆਂ ਲੁਧਿਆਣੇ ਸ਼ਹਿਰ ਦੇ ਵਿੱਚ ਇੰਨੀਆਂ ਹੈਗੀਆਂ ਬਣੀਆਂ ਵੀਆਂ ਕਲੋਨੀਆਂ ਬਣੀਆਂ ਵੀ ਜਿਹੜੀਆਂ ਗਲਾਡਾਂ ਨੇ ਬਣਾਈਆਂ ਵੀਆਂ, ਹਜੇ ਤੱਕ ਤਾਂ ਉਹ ਨਹੀਂ ਆਬਾਦ ਹੋਈਆਂ। ਉਹਨਾਂ ਨੂੰ ਆਬਾਦ ਕਰਨ, ਫਿਰ ਉਹ ਤੋਂ ਬਾਅਦ ਦੇਖਾਂਗੇ ਕੀ ਬਣਦਾ ਕੀ ਨਹੀਂ ਬਣਦਾ। ਨਾਲੇ ਪੰਜਾਬ ਦੀ ਤਾਂ ਹਜੇ ਮੰਗ ਹੀ ਕੋਈ ਹੈ ਨਹੀਂ ਗੀ, ਪੰਜਾਬ ਵਾਸੀਆਂ ਦੀ ਕੋਈ ਮੰਗ ਹੀ ਹੈ ਨਹੀਂ ਗੀ ਵੀ ਯੂਨੀਵਰਸਿਟੀ ਨੂੰ ਵਧਾਉਣ ਲਈ।
ਹੂੰ ਅੱਛਾ, ਹੁਣ ਹੁਣ ਕੀ ਰਣਨੀਤੀ ਰਹੇਗੀ? ਜੇ ਹੁਣ ਕੀ ਕੀ ਇਕੱਲੇ ਕਿਸਾਨ ਹੀ ਆਪਸ ਦੇ ਵਿੱਚ ਮੀਟਿੰਗ ਕਰਨਗੇ ਜਾਂ ਕੋਈ ਆਏਗਾ ਵੀ ਸਰਕਾਰ ਵੱਲੋਂ?
ਦੇਖੋ ਜੀ, ਸਰਕਾਰ ਦੀ ਤਾਂ ਅਸੀਂ ਉਡੀਕ ਕਰ ਸਕਦੇ ਹਾਂ, ਇੱਥੇ ਸਰਕਾਰ ਨੂੰ ਫੜ ਕੇ ਥੋੜ੍ਹੀ ਲਿਆ ਸਕਦੇ ਹਾਂ।
ਹੂੰ ਕਿੰਨੇ ਵਜੇ ਤੱਕ ਉਡੀਕ ਕਰੋਗੇ?
ਅਸੀਂ ਦੇਖਦੇ ਹਾਂ ਜਿੰਨਾ ਚਿਰ ਸਾਰੇ ਕਿਸਾਨ ਮੋਰਚੇ ਵਾਲੇ ਜਿੰਨਾ ਚਿਰ ਰਾਏ ਬਣਾਉਣਗੇ, ਓਨਾ ਚਿਰ ਅਸੀਂ ਉਡੀਕ ਕਰਾਂਗੇ ਸਾਰੇ ਜਾਣੇ।
ਹੂੰ ਨਹੀਂ, ਕੱਲ੍ਹ ਦਾ ਕੱਲ੍ਹ ਦਾ ਸਮਾਂ ਲੱਗ ਸਕਦਾ ਜੇ ਕੱਲ੍ਹ ਨਹੀਂ ਆਏ? ਅੱਜ ਅੱਜ ਨਹੀਂ ਆਏ ਤਾਂ?
ਨਹੀਂ, ਦੇਖਾਂਗੇ ਸਾਰੇ ਜਿੱਦਾਂ ਜਥੇਬੰਦੀਆਂ ਸਾਰੀਆਂ ਤੈਅ ਕਰਨਗੀਆਂ ਉਸ ਹਿਸਾਬ ਨਾਲ ਹੀ ਅਸੀਂ ਦੇਖਾਂਗੇ। ਇਕੱਲਾ ਬੰਦਾ ਕੋਈ ਇਹਦੇ 'ਚ ਨਹੀਂ ਕਰ ਸਕਦਾ। ਜਥੇਬੰਦੀਆਂ ਬੈਠਣਗੀਆਂ ਸਾਰੀਆਂ, ਅੱਜ ਬੈਠੀਆਂ ਸਾਰੀਆਂ ਜਥੇਬੰਦੀਆਂ, ਬੈਠ ਕੇ ਸਾਰੀਆਂ ਜਿਹੜੀਆਂ ਕਰਨਗੇ, ਉਹ ਕੱਲ੍ਹ ਕਰਨ, ਪਰਸੋਂ ਕਰਨ, ਜਿੰਨੇ ਦਿਨ ਕਹਿਣਗੀਆਂ ਜਥੇਬੰਦੀਆਂ ਬੈਠਣਗੀਆਂ।
ਹੂੰ ਬਿਲਕੁਲ, ਇਹ ਇਹ ਸੀਗੀਆਂ ਲੁਧਿਆਣਾ ਦੇ ਤਸਵੀਰਾਂ ਜਿੱਥੇ ਕਿ ਅੱਜ ਮੁੱਖ ਮੰਤਰੀ ਅਤੇ ਅ, ਅਮਨ ਅਰੋੜਾ ਅਤੇ ਉਹ ਨਾਲ ਦੇ ਹਰਦੀਪ ਸਿੰਘ ਮੁੰਡੀਆਂ ਅਤੇ ਹੋਰ ਵੀ ਜਿਹੜੇ ਮੰਤਰੀ ਨੇ, ਉਹਨਾਂ ਨੂੰ ਜਿਹੜਾ ਕਿ ਖੁੱਲ੍ਹਾ ਸੱਦਾ ਦਿੱਤਾ ਗਿਆ। ਕੋਲੇ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਅ, ਮੁੱਖ ਮੰਤਰੀ, ਕੈਬਨਿਟ ਮਿਨਿਸਟਰ ਇਹ ਆਉਣਗੇ ਕਿ ਨਹੀਂ ਆਉਣਗੇ। ਇਹ ਖੁੱਲ੍ਹਾ ਸੱਦਾ ਜਿਹੜਾ ਕੀ ਹੈ ਕਿਸਾਨਾਂ ਵੱਲੋਂ ਦਿੱਤਾ ਗਿਆ ਵਾ, ਇਹਦਾ ਹੱਲ ਹੋਵੇਗਾ ਨਹੀਂ ਹੋਵੇਗਾ, ਇਹ ਆਉਣ ਚਰਚਾ ਦਾ ਵਿਸ਼ਾ। ਜੁੜੇ ਰਹੋ ਦਾ Great Punjab TV ਨਾਲ। ਲੁਧਿਆਣਾ ਤੋਂ ਯੂਮ ਰਿਪੋਰਟ। ਧੰਨਵਾਦ।